ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਵਿੱਚ ਲਾਪਤਾ ਹੋਏ ਪੰਜਾਬੀ ਨੌਜਵਾਨ ਦੀ ਵੀਹ ਦਿਨਾਂ ਬਾਅਦ ਲਾਸ਼ ਮਿਲੀ ਹੈ। ਜੀ ਹਾਂ, ਇੱਕ ਹੋਰ ਮੰਦਭਾਗੀ ਖਬਰ ਵਿਦੇਸ਼ ਤੋਂ ਸਾਹਮਣੇ ਆਈ ਹੈ। ਪੰਜਾਬ ਦਾ ਨੌਜਵਾਨ ਪਿਛਲੇ ਕਈ ਦਿਨਾਂ ਤੋਂ ਲਾਪਤਾ ਚੱਲ ਰਿਹਾ ਸੀ ਤੇ ਅੱਜ ਉਸ ਦੀ ਅਚਾਨਕ ਲਾਸ਼ ਮਿਲਣ ਕਰਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਪੰਜਾਬ ਦੇ ਸੰਗਰੂਰ ਦੇ ਮੂਨਕ ਇਲਾਕੇ ਦੇ ਪਿੰਡ ਮੰਡਵੀ ਦਾ ਰਹਿਣ ਵਾਲਾ ਸੀ ਕਰਨਦੀਪ ਸਿੰਘ, ਜਿਸ ਦਾ ਅੱਠ ਅਕਤੂਬਰ ਨੂੰ ਪਰਿਵਾਰ ਦੇ ਨਾਲ ਸੰਪਰਕ ਟੁੱਟ ਜਾਂਦਾ ਹੈ ਤੇ ਅਚਾਨਕ ਉਸ ਦੀ ਅੱਜ ਲਾਸ਼ ਮਿਲੀ ਹੈ, ਜਿਸ ਕਰਕੇ ਦੇਖ ਸਕਦੇ ਹੋ ਕਿ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ। ਹਮ ਦੱਸ ਦਈਏ ਕਿ ਅਮਰੀਕਾ ਦੇ ਓਰੀਗਨ ਸੂਬੇ ਦੇ ਮਿਲ ਸਿਟੀ ਪਿੰਡ ਦੇ ਅ, ਸੈਂਟੀਅਮ River 'ਚੋਂ ਉਸ ਦੀ ਲਾਸ਼ ਮਿਲੀ ਹੈ। ਹੁਣ ਕਿਸ ਤਰੀਕੇ ਦੇ ਨਾਲ ਉਸ ਦੀ ਲਾਸ਼ ਉੱਥੇ ਪਹੁੰਚੀ, ਇਹ ਜਾਂਚ ਦਾ ਵਿਸ਼ਾ ਹੈ, ਪਰ ਦੇਖ ਸਕਦੇ ਹੋ ਪੂਰੇ ਅ, ਪੰਜਾਬ ਦੇ ਇਸ ਸ਼- ਇਸ ਪਿੰਡ ਦੇ ਵਿੱਚ ਪਰਿਵਾਰ ਦਾ, ਪੂਰੇ ਪਿੰਡ ਵਾਸੀਆਂ ਦਾ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੈ, ਸ਼ੋਕ ਦੀ ਲਹਿਰ ਪਸਰ ਗਈ ਹੈ। ਢਾਈ ਸਾਲ ਪਹਿਲਾਂ ਦੱਸ ਦਈਏ ਕਿ ਭਾਈ ਇੱਕ ਵਕਤ ਜ਼ਮੀਨ ਵੇਚ ਕੇ ਉਹ ਅਮਰੀਕਾ ਗਿਆ ਸੀ ਤੇ ਪਰਿਵਾਰ ਨੇ ਸਰਕਾਰ ਕੋਲ ਹੁਣ ਮਦਦ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਬੱਚੇ ਦੀ ਜੀ ਮ੍ਰਿਤਕ ਦੇਹ ਹੈ ਉਹ ਇੱਥੇ ਲੈ ਕੇ ਆਂਦੀ ਜਾਵੇ। ਦੱਸਦੀ ਪਿਛਲੇ ਸ਼ਨੀਵਾਰ ਨੂੰ ਕੈਨੇਡਾ ਦੇ ਵਿੱਚ ਰਹਿਣ ਵਾਲੀ ਸੰਗਰੂਰ ਸ਼ਹਿਰ ਦੀ ਸਤਾਈ ਸਾਲਾ ਧੀ ਅਮਨਪ੍ਰੀਤ ਸੈਣੀ ਦੇ ਕੈਨੇਡਾ ਦੇ ਵਿੱਚ ਕਤਲ ਦਾ ਮਾਮਲਾ ਸਾਹਮਣੇ ਆਇਆ ਸੀਗਾ ਤੇ ਹੁਣ ਅਮਰੀਕਾ ਦੇ ਵਿੱਚ ਵੀਹ ਸਾਲਾ ਨੌਜਵਾਨ ਅ, ਕਰਨਦੀਪ ਸਿੰਘ ਦੀ ਲਾਸ਼ ਜਿਹੜੀ ਹੈ ਉਹ ਮਿਲੀ ਹੈ, ਜੋ ਕਿ ਇੱਕ ਵੱਡਾ ਝਟਕਾ ਹੈ ਕਿ ਆਖਰਕਾਰ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੇ ਨਾਲ ਹੋ ਕੀ ਰਿਹਾ ਹੈ। ਇਲਾਕੇ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਸਰਿਆ ਹੋਇਆ ਹੈ। ਵਿਦੇਸ਼ਾਂ ਦੇ ਵਿੱਚ ਬੱਚਿਆਂ ਨਾਲ ਕਿਉਂ ਅਜਿਹਾ ਹੋ ਰਿਹਾ ਹੈ, ਇਹ ਘਟਨਾਵਾਂ ਕਿਉਂ ਹੋ ਰਹੀਆਂ ਨੇ, ਇਹ ਬੇਹੱਦ ਅ, ਵੱਡਾ ਸਵਾਲ ਚੁੱਕਦੀਆਂ ਨੇ ਕਿ ਆਖਰਕਾਰ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਵਿਦੇਸ਼ਾਂ ਵਿੱਚ ਸੇਫ ਨਹੀਂ ਹੈਗੇ ਨੇ। ਸੰਗਰੂਰ ਤੋਂ ਇਹ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਅਮਰੀਕਾ 'ਚ ਲਾਪਤਾ ਹੋਏ ਪੰਜਾਬੀ ਨੌਜਵਾਨ ਦੀ ਲਾਸ਼ ਮਿਲਣਾ, ਵੀਹ ਦਿਨਾਂ ਬਾਅਦ ਇਹ ਲਾਸ਼ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਗਰੂਰ ਜ਼ਿਲ੍ਹੇ ਦੇ ਮੂਨਕ ਦੇ ਪਿੰਡ ਮੰਡਵੀ ਅ, ਦਾ ਰਹਿਣ ਵਾਲੇ ਵੀਹ ਸਾਲਾ ਕਰਨਦੀਪ ਸਿੰਘ ਵਜੋਂ ਹੋਈ ਹੈ ਤੇ ਪਰਿਵਾਰ ਦਾ ਕਹਿਣਾ ਹੈ ਅੱਠ ਅਕਤੂਬਰ ਨੂੰ ਜਿਹੜੀ ਹੈ ਕਰਨਦੀਪ ਨਾਲ ਸੰਪਰਕ ਟੁੱਟ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਹਰ ਜਗ੍ਹਾ ਖੋਜ ਕੀਤੀ ਪਰ ਕੋਈ ਪਤਾ ਨਹੀਂ ਚੱਲਿਆ। ਹੁਣ ਅਮਰੀਕਾ ਦੇ ਓਰੀਗਨ ਸੂਬੇ ਦੇ ਮਿਲ ਸਿਟੀ ਪਿੰਡ ਦੇ ਸੈਂਟੀਅਮ River 'ਚੋਂ ਉਸ ਦੀ ਲਾਸ਼ ਮਿਲੀ ਹੈ। ਖਬਰ ਮਿਲਦੇ ਹੀ ਪਰਿਵਾਰ 'ਚ ਮਾਤਮ ਪਸਰ ਗਿਆ ਤੇ ਕਰਨਦੀਪ ਤਕਰੀਬਨ ਢਾਈ ਸਾਲ ਪਹਿਲਾਂ ਆਪਣੇ ਪਰਿਵਾਰ ਨਾਲ ਮਿਲ ਕੇ ਜ਼ਮੀਨ ਵੇਚ ਕੇ ਅਮਰੀਕਾ ਗਿਆ ਸੀ, ਉਮੀਦਾਂ ਨਾਲ ਕਿ ਵਿਦੇਸ਼ 'ਚ ਆਪਣਾ ਭਵਿੱਖ ਸੁਧਾਰੇਗਾ, ਪਰ ਹੁਣ ਉਸ ਦੀ ਮੌਤ ਨੇ ਪਰਿਵਾਰ ਦੀਆਂ ਸਾਰੀਆਂ ਉਮੀਦਾਂ ਤੋੜ ਦਿੱਤੀਆਂ ਨੇ। ਪਰਿਵਾਰ ਦਾ ਕਹਿਣਾ ਹੈ ਉਹ ਸਰਕਾਰ ਕੋਲ ਮਦਦ ਦੀ ਅਪੀਲ ਕਰ ਰਹੇ ਨੇ ਤਾਂ ਜੋ ਕਰਨਦੀਪ ਦੀ ਲਾਸ਼ ਜਲਦ ਤੋਂ ਜਲਦ ਪੰਜਾਬ ਲਿਆਂਦੀ ਜਾਵੇ।